ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਹੈ ਕਿ ਸਾਰੇ ਠੀਕ ਹੋਵੋਗੇ। ਸੋ ਜਿੱਦਾਂ ਕਿ ਆਪਾਂ ਨੂੰ ਘਰਾਂ 'ਚ ਨਾ ਇਹ ਵਾਲੀ ਪ੍ਰੋਬਲਮ ਹਰ ਕਿਸੇ ਨੂੰ ਜ਼ਰੂਰ ਆਉਂਦੀ ਹੋਊਗੀ। ਦੋਸਤੋ, ਜਿਹੜਾ ਆਪਣੇ ਘਰ ਦਾ ਜਿਹੜਾ ਮੇਨ ਗੇਟ ਹੁੰਦਾ ਹੈ ਨਾ, ਮੇਨ ਜਿਹੜਾ ਦਰਵਾਜ਼ਾ ਡੋਰ ਹੁੰਦਾ ਆ, ਇਹਦਾ ਜਿਹੜਾ ਇਹ ਕੁੰਡਾ ਹੁੰਦਾ ਹੈ ਤੇ ਇਹ ਜਿਹੜਾ ਬਹੁਤ ਟਾਈਟ ਹੋ ਜਾਂਦਾ ਆ। ਤੇ ਇਹਦੇ ਤੇ ਆਪਾਂ ਜਿਹੜੇ ਆ ਵੱਖਰੇ ਵੱਖਰੇ ਹੈ ਨਾ, ਇਹ ਤੇ ਆਪਾਂ ਸਰ੍ਹੋਂ ਦਾ ਤੇਲ ਵੀ ਲਾ ਦਿੰਦੇ ਆ ਤੇ ਉਹਦੇ ਨਾਲ ਇਹ ਬਿਲਕੁਲ ਜਿਹੜਾ ਸੌਫਟ ਹੋ ਜਾਂਦਾ ਹੈ। ਪਰ ਇਹ ਹੈ ਕਿ ਉਹ ਜਿਹੜਾ ਤੇਲ ਆਪਾਂ ਲਾਉਂਦੇ ਆ, ਉਹ ਕੁਝ ਕੁ ਦਿਨ ਬਾਅਦ ਨਾ ਉਹ ਫਿਰ ਤੋਂ ਜਿਹੜਾ ਤੇਲ ਆ ਆਪਾਂ ਨੂੰ ਲਾਉਣਾ ਪੈਂਦਾ ਹੈ, ਕੁਝ ਕੁ ਦਿਨਾਂ ਬਾਅਦ ਫਿਰ ਤੋਂ ਟਾਈਟ ਹੋ ਜਾਂਦਾ ਹੈ। ਤੇ ਉਹ ਤੇਲ ਲਾਉਣ ਦੇ ਨਾਲ ਨਾ ਇਹ ਜਿਹੜੀ ਉੱਪਰ ਉੱਪਰ ਇਹਦੀ ਕਾਲੀ ਕਾਲਾ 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 ਜਿਹੜਾ ਕੁੰਡਾ ਹੁੰਦਾ ਨਾ, ਉਹ ਵੀ ਜਿਹੜਾ ਹੋ ਜਾਂਦਾ ਹੈ। ਜਿਹੜਾ ਦੋਸਤੋ ਤਰੀਕਾ ਜਿਹੜਾ ਮੈਂ ਅੱਜ ਲੈ ਕੇ ਆਇਆ ਨਾ, ਉਹ ਬਹੁਤ ਹੀ ਵਧੀਆ ਤਰੀਕਾ ਹੈ ਤੇ ਉਹਦੇ ਨਾਲ ਜਿਹੜਾ ਵਾ ਇਹ ਚੀਜ਼ ਜਿਹੜੀ ਕਾਲੀ ਵੀ ਨਹੀਂ ਹੋਊਗੀ ਤੇ ਤੁਹਾਡਾ ਜਿਹੜਾ ਵਾ ਇਹ ਬੜੇ ਚਿਰ ਤੱਕ ਜਿਹੜਾ ਵਾ ਬਿਲਕੁਲ ਸੌਫਟ ਰਹੂਗਾ ਤੇ ਤੁਸੀਂ ਬਿਲਕੁਲ ਸੌਖੇ ਤਰੀਕੇ ਨਾਲ ਜਿਹੜਾ ਵਾ ਇਹਨੂੰ ਅੰਦਰ ਬਾਹਰ ਕਰ ਸਕਦੇ ਜੀ। ਤੇ ਤੁਹਾਨੂੰ ਬਹੁਤ ਹੀ ਕੋਈ ਵੀ ਹੈ ਨਾ ਜਿਹੜਾ ਜ਼ੋਰ ਲਾਉਣ ਦੀ ਤੇ ਲੋੜ ਨਹੀਂ ਆ। ਪਰ ਦੋਸਤੋ, ਜਿਹੜਾ ਤਰੀਕਾ ਮੈਂ ਲੈ ਕੇ ਆਇਆ ਉਹ ਬਹੁਤ ਹੀ ਸੌਖਾ ਤਰੀਕਾ ਤੇ ਸਿਰਫ ਇੱਕ ਰੁਪਈਏ ਦੇ ਵਿੱਚ ਤੁਸੀਂ ਜਿਹੜਾ ਲਿਕੁਇਡ ਆ ਉਹ ਬਣਾ ਲੈਣਾ ਆ। ਆਪਣੇ ਘਰੋਂ ਹੀ ਜਿਹੜਾ ਇੱਕੋ ਹੀ ਚੀਜ਼ ਲੈਣੀ ਆ, ਦੋ ਚੀਜ਼ਾਂ, ਤੇ ਉਹਦੇ ਨਾਲ ਬਹੁਤ ਹੀ ਵਧੀਆ ਜਿਹੜਾ ਤੁਹਾਡਾ ਇਹ ਸੌਫਟ ਹੋ ਜਾਊਗਾ। ਤੇ ਦੋਸਤੋ, ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਜਿਹੜਾ ਸੀ ਆਪਣਾ ਕਲੀਨਿਕ ਪਲੱਸ ਜਿਹੜਾ ਸ਼ੈਂਪੂ ਸੀ, ਉਹ ਆਪਾਂ ਇੱਕ ਕੌਲੀ ਦੇ ਵਿੱਚ ਪਾ ਲਿਆ ਵਾ। ਤੁਸੀਂ ਚਾਹੋ ਤੇ ਦੋ ਵੀ ਪਾ ਸਕਦੇ, ਪਰ ਇੱਕ ਹੀ ਜਿਹੜਾ ਵਾ ਬਹੁਤ ਹੁੰਦਾ ਹੈ। ਤੇ ਕਲੀਨਿਕ ਪਲੱਸ ਸ਼ੈਂਪੂ ਨੂੰ ਦੋਸਤੋ ਚੰਗੀ ਤਰ੍ਹਾਂ ਜਿਹੜਾ ਤੁਸੀਂ ਜਿਹੜਾ ਪਹਿਲਾਂ ਮਿਕਸ ਕਰ ਲੈਣਾ ਹੈ। ਤੇ ਤੇ ਦੋਸਤੋ, ਉਸ ਤੋਂ ਬਾਅਦ ਲੈਣਾ ਵਾ ਕੋਈ ਵੀ ਜਿਹੜਾ ਹੈਂਡ ਵਾਸ਼ ਜਿਹੜਾ ਤੁਸੀਂ ਆਪਣੇ ਘਰ 'ਚ ਯੂਜ਼ ਕਰਦੇ ਹੋ ਹਨਾ, ਉਹ ਲੈਣਾ ਆ ਤੇ ਉਹ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਵਾ ਪਾ ਦੇਣਾ ਹੈ। ਲਓ ਦੋਸਤੋ, ਇਹ ਜਿਹੜਾ ਹੈਂਡ ਵਾਸ਼ ਸੀ ਇਹ ਵੀ ਆਪਾਂ ਵਿੱਚ ਪਾ ਦਿੱਤਾ ਹੈ। ਇਸ ਤੋਂ ਬਾਅਦ ਤੁਸੀਂ ਲੈਣੀ ਹੈ ਜਿਹੜੀ ਕਪੂਰ ਦੀ ਟਿੱਕੀ ਹੁੰਦੀ ਆ ਹਨਾ, ਇਹ ਜਿਹੜੀ ਪੂਜਾ ਕਪੂਰ ਦੀ ਟਿੱਕੀ ਹੁੰਦੀ ਆ, ਇਹ ਆਪਾਂ ਲੈ ਲੈਣੀ ਆ। ਤੇ ਇਹਦੇ ਆਪਾਂ ਦੋ ਜਿਹੜੀਆਂ ਵਾ ਗੋਲੀਆਂ ਉਹ ਆਪਾਂ ਇੱਕ ਅਖਬਾਰ ਦੇ ਉੱਤੇ ਰੱਖ ਦੇਣੀਆਂ। ਤੇ ਦੋਸਤੋ, ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਕ੍ਰਸ਼ ਕਰ ਲਾਂਗੇ, ਇਹਦਾ ਬਿਲਕੁਲ ਪਾਊਡਰ ਬਣਾ ਦੇਣਾ ਹੈ। ਇਹ ਦੇਖੋ ਦੋਸਤੋ, ਇਹ ਜਿਹੜਾ ਹੁਣ ਆਪਣਾ ਪਾਊਡਰ ਆ ਉਹ ਕਪੂਰ ਦੀਆਂ ਟਿੱਕੀਆਂ ਦਾ ਜਿਹੜਾ ਕ ਪਾਊਡਰ ਆ ਉਹ ਬਣ ਚੁੱਕਾ ਹੈ। ਤੇ ਇਹਨੂੰ ਆਪਾਂ ਸਾਰੀ ਨੂੰ ਇਹਦੇ ਵਿੱਚ ਪਾ ਦੇਵਾਂਗੇ। ਇਹ ਵਿੱਚ ਪਾ ਕੇ ਇਹਨਾਂ ਨੂੰ ਆਪਾਂ ਮਿਕਸ ਕਰ ਦੇਣਾ। ਇਹ ਦੇਖੋ ਦੋਸਤੋ, ਇਹ ਜਿਹੜਾ ਹੁਣ ਆਪਣਾ ਲਿਕੁਇਡ ਬਹੁਤ ਹੀ ਜਿਹੜਾ ਵਾ ਸ਼ਾਨਦਾਰ ਬਣ ਚੁੱਕਾ ਹੈ। ਤੇ ਇਹਨੂੰ ਹੁਣ ਆਪਾਂ ਅਪਲਾਈ ਕਿੱਦਾਂ ਕਰਨਾ ਮੈਂ ਤੁਹਾਨੂੰ ਦੱਸਦਾ। ਆਪਣੇ ਪਹਿਲੇ ਕੁੰਡੇ ਨੂੰ ਜਿਹੜਾ ਤੇਲ ਲਾਇਆ ਹੁੰਦਾ ਹੈ ਨਾ, ਤੇਲ ਆਪਾਂ ਲਾਉਂਦੇ ਹਾਂ ਤੇ ਉਹ ਹਫ਼ਤਾ ਕੁ ਤੱਕ ਜਿਹੜਾ ਵਾ ਫਿਰ ਤੋਂ ਕੁੰਡਾ ਜਿਹੜਾ ਆਪਣਾ ਹਾਰਡ ਹੋ ਜਾਂਦਾ ਹੈ। ਇਸ ਕਰਕੇ ਇਹ ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲਾਂਗੇ। ਤੇ ਇਹਦੀ ਇਹ ਜਿਹੜੀ ਕਾਲਕ ਲੱਗੀ ਹੋਈ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਇਹ ਇਹ ਵੀ ਆਪਾਂ ਚੰਗੀ ਤਰ੍ਹਾਂ ਇਹਨੂੰ ਰਿਮੂਵ ਕਰਨਾ ਪਹਿਲਾਂ। ਤੇ ਜੇ ਕੱਪੜੇ ਨਾਲ ਨਹੀਂ ਹੁੰਦੀ ਤੇ ਤੁਸੀਂ ਕੋਈ ਹੋਰ ਚੀਜ਼ ਵੀ ਲੈ ਸਕਦੇ ਹੋ, ਉਹਦੇ ਨਾਲ ਵੀ ਰਿਮੂਵ ਕਰ ਸਕਦੇ ਜੀ। ਇਹ ਦੇਖੋ ਦੋਸਤੋ, ਇਹ ਜਿਹੜਾ ਕਿੰਨਾ ਕਾਲਾ ਆ ਤੇ ਇਹਨੂੰ ਆਪਾਂ ਬੜੀ ਹੀ ਆਸਾਨੀ ਦੇ ਨਾਲ ਜਿਹੜਾ ਵਾ ਸਟੀਲ ਵੂਲ ਦੇ ਨਾਲ ਲਾਹ ਸਕਦੇ ਹਾਂ ਸਾਰਾ।
ਲਓ ਵੀ ਦੋਸਤੋ, ਸਟੀਲ ਵੂਲ ਨਾਲ ਆਪਾਂ ਦਿੱਤਾ ਤੇ ਇਹ ਜਿਹੜਾ ਕੁੰਡਾ ਵਾ ਹੁਣ ਆਪਣਾ ਜਿਹੜਾ ਬਿਲਕੁਲ ਜਿਹੜਾ ਆ ਸਾਫ਼ ਹੋ ਚੁੱਕਾ ਹੈ। ਇਹ ਤੇ ਜਿੰਨੀ ਵੀ ਕਾਲਕ ਜੰਮੀ ਸੀ ਉਹ ਸਾਰੀ ਦੀ ਸਾਰੀ ਆਪਣੀ ਲਹਿ ਗਈ ਆ, ਤੇ ਇਹਨਾਂ ਵਿੱਚ ਵੀ ਜਿਹੜੀ ਪਹਿਲਾਂ ਕਾਲਕ ਜੰਮੀ ਸੀ ਉਹ ਵੀ ਆਪਣੀ ਲਹਿ ਗਈ ਆ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਮਾਰ ਕੇ ਵੇਖ ਲੈਂਦੇ ਹਾਂ ਕਿ ਇਹ ਹਜੇ ਆ ਜਿੱਦਾਂ ਬਹੁਤ ਟਾਈਟ ਆ। ਤੇ ਹੁਣ ਜਿਹੜਾ ਆਪਾਂ ਦੋਸਤੋ ਲੀਕੁਇਡ ਬਣਾਇਆ ਸੀ ਉਹ ਆਪਾਂ ਇਹਦੇ ਤੇ ਅਪਲਾਈ ਕਰਾਂਗੇ, ਤੇ ਅਪਲਾਈ ਕਰਨ ਤੋਂ ਬਾਅਦ ਆਪਾਂ ਵੇਖਾਂਗੇ ਕਿ ਇਹ ਕਿੰਨਾ ਢਿੱਲਾ ਹੋ ਜਾਊਗਾ, ਕਿੰਨਾ ਸੌਫਟ ਹੋ ਜਾਊਗਾ। ਤੇ ਇਹ ਦੋਸਤੋ ਹਫ਼ਤੇ ਬਾਅਦ ਇਹਨੂੰ ਚੇਂਜ ਕਰਨ ਦੀ ਤੁਹਾਨੂੰ ਮਤਲਬ ਵੀ ਹਫ਼ਤੇ ਬਾਅਦ ਲਾਉਣ ਦੀ ਲੋੜ ਨਹੀਂ ਆ, ਸਿਰਫ ਤੇ ਸਿਰਫ ਤੁਸੀਂ ਦੋ ਮਹੀਨਿਆਂ ਪਿੱਛੋਂ ਤੁਹਾਨੂੰ ਲੋੜ ਪਊਗੀ, ਜੇ ਪਊਗੀ। ਤੇ ਇਹ ਦੇਖੋ ਦੋਸਤੋ, ਬਹੁਤ ਜਿਹੜਾ ਟਾਈਟ ਹੈਗਾ ਜੀ। ਇਹ ਦੇਖੋ ਦੋਸਤੋ, ਇਹ ਕੁੰਡਾ ਸਾਫ਼ ਹੋ ਚੁੱਕਾ ਹੈ ਤੇ ਆਪ ਕਰ ਦਿੱਤਾ। ਤੇ ਹੁਣ ਇਹਨੂੰ ਆਪਾਂ ਇਹਦੇ ਤੇ ਅਪਲਾਈ ਕਰਾਂਗੇ ਹੌਲੀ ਹੌਲੀ। ਤੇ ਦੋਸਤੋ, ਇਹ ਜਿਹੜੀ ਤੁਸੀਂ ਕੌਲੀ ਹੈ ਇਹਦੇ ਥੱਲੇ ਰੱਖ ਸਕਦੇ ਤਾਂ ਜੋ ਇਹ ਜਿਹੜਾ ਵਾ ਲਿਕੁਇਡ ਥੱਲੇ ਨਾ ਡੁੱਲੇ। ਯਾਦ ਰੱਖੋ ਕਿ ਇਹ ਜਿਹੜਾ ਲਿਕੁਇਡ ਹੈ ਆਪਾਂ ਇਹਦੇ ਵਿੱਚ ਵੀ ਲਾਉਣਾ ਆ, ਠੀਕ ਹੈ ਨਾ, ਜਿਹਦੇ ਵਿੱਚ ਆਪਾਂ ਕੁੰਡੇ ਨੂੰ ਬੰਦ ਕਰਦੇ ਹਾਂ। ਲਓ ਵੀ ਦੋਸਤੋ, ਆਪਾਂ ਜਿਹੜਾ ਸਾਰਾ ਅਪਲਾਈ ਕਰਤਾ ਤੇ ਹੁਣ ਆਪਾਂ ਵੇਖਾਂਗੇ ਆਪਣਾ ਕੁੰਡਾ ਜਿਹੜਾ ਮਾਰ ਕੇ। ਆਹ ਦੇਖੋ ਦੋਸਤੋ, ਕੋਈ ਵੀ ਇਹਨੂੰ ਜ਼ੋਰ ਲਾਉਣ ਦੀ ਜ਼ਿਆਦਾ ਲੋੜ ਨਹੀਂ ਪਈ, ਇਹ ਐਂ ਆਪੇ ਅੰਦਰ ਤੁਰਿਆ ਜਾਂਦਾ ਤੇ ਆਪੇ ਹੀ ਬਾਹਰ ਆ ਜਾਂਦਾ। ਆਹ ਦੇਖੋ ਦੋਸਤੋ, ਬਹੁਤ ਹੀ ਜਿਹੜਾ ਹਲਕੇ ਤਰੀਕੇ ਨਾਲ ਹੁਣ ਕੋਈ ਵੀ ਐਂ ਹੀ ਕਰ ਸਕਦਾ, ਖੱਬੇ ਹੱਥ ਨਾਲ ਵੀ ਤੇ ਸੱਜੇ ਹੱਥ ਨਾਲ ਵੀ। ਵੇਖ ਸਕਦੇ ਹੋ ਤੁਸੀਂ ਕੁੰਡਾ ਜਿਹੜਾ ਆਪਣਾ ਬਹੁਤ ਹੀ ਨਾਰਮਲ ਤਰੀਕੇ ਨਾਲ ਐਂ ਬਿਲਕੁਲ ਹਲਕਾ ਜਿਹੜਾ ਵਾ ਹੋ ਚੁੱਕਾ ਹੈ। ਆਹ ਦੇਖੋ, ਐਂ ਹੀ ਤੁਰਿਆ ਜਾਂਦਾ ਵਾ, ਕੋਈ ਆਪਾਂ ਨੂੰ ਬਹੁਤ ਹੀ ਇਹ 'ਤੇ ਜਾਨ ਲਾਉਣ ਦੀ ਲੋੜ ਨਹੀਂ ਪਈ। ਜਿਹੜਾ ਕਿ ਪਹਿਲਾਂ ਆਪਾਂ ਐਂ ਇਹਨੂੰ ਖੋਲ੍ਹਣ ਦੇ ਸੀ ਦੋ ਹੱਥਾਂ ਨਾਲ ਨਾਲ ਲਾ ਕੇ ਆਪਣੀ ਬਹੁਤ ਜਿਹੜੀ ਜਾਨ ਜਿਹੜੀ ਸੀ ਲੱਗ ਰਹੀ ਸੀ, ਪਰ ਹੁਣ ਇਹ ਐਂ ਹੀ ਤੁਰਿਆ ਜਾਂਦਾ ਵਾ। ਤੇ ਆਹ ਦੇਖੋ ਦੋਸਤੋ, ਹੁਣ ਜਿਹੜਾ ਇਹ ਇੱਕੋ ਹੱਥ ਦੇ ਨਾਲ ਹੀ ਖਿੱਚ ਜਾਂਦਾ ਤੇ ਇੱਕੋ ਹੱਥ ਦੇ ਨਾਲ ਲੱਗ ਜਾਂਦਾ, ਕੋਈ ਇੱਥੇ ਹੈ ਨਹੀਂ। ਤੇ ਦੋਸਤੋ, ਜੇ ਤੁਹਾਨੂੰ ਇਹ ਟਿਪ ਵਧੀਆ ਲੱਗੀ ਤੇ ਇਸ ਵੀਡੀਓ ਨੂੰ ਜਿਹੜਾ ਵਾ ਵੱਧ ਤੋਂ ਵੱਧ ਤੁਸੀਂ ਦੱਬ ਕੇ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਤੇ ਹੋਰਾਂ ਰਿਸ਼ਤੇਦਾਰਾਂ ਦੇ ਨਾਲ। ਤੇ ਦੋਸਤੋ, ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ, ਜਿਹੜੀ ਕਿ ਬਹੁਤ ਹੀ ਵਧੀਆ ਆ ਰਹੀ ਆ। ਤੇ ਤੇ ਤਦੋਂ ਤੱਕ ਲਈ ਤੁਸੀਂ ਆਪਣਾ ਖਿਆਲ ਰੱਖੋ ਤੇ ਚੜ੍ਹਦੀ ਕਲਾ 'ਚ ਰਹੋ। ਧੰਨਵਾਦ।